ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬੀ ਪ੍ਰਸਿੱਧ ਗਾਇਕ Rajvir Jawanda ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਉੱਪਰ ਉਹਨਾਂ ਦੀ ਅਚਨਚੇਤ ਮੌਤ ਬਾਰੇ ਅਣਸੁਣੀਆਂ ਗੱਲਾਂ ਦੇ ਜਿਹੜੇ ਖੁਲਾਸੇ ਉਹ ਜਾਰੀ ਹਨ। ਹੁਣ ਜਿਹੜੇ ਨਵੇਂ ਖੁਲਾਸੇ ਸਾਹਮਣੇ ਆਏ ਹਨ, ਉਹ ਵਾਕਈ ਸਵਾਲ ਖੜ੍ਹੇ ਕਰਦੇ ਹਨ ਕਿ Rajvir Jawanda ਦੀ ਮੌਤ ਐਕਸੀਡੈਂਟ ਹੀ ਸੀ ਜਾਂ ਕੁਝ ਹੋਰ ਵੀ। ਪਹਿਲਾ ਖੁਲਾ ਪਹਿਲਾ ਜਿਹੜਾ ਖੁਲਾਸਾ ਹੈ ਉਹ ਇਹ ਆਇਆ ਕਿ ਜੋ ਕੈਮਰਾ ਉਹਨਾਂ ਦੀ ਰਾਈਡ ਦੇ ਦੌਰਾਨ ਹਮੇਸ਼ਾ ਔਨ ਰਹਿੰਦਾ ਸੀ, ਉਹ ਉਸ ਵਕਤ ਔਨ ਕਿਉਂ ਨਹੀਂ ਸੀ? ਕਿਉਂਕਿ ਉਹ ਕੈਮਰਾ ਹਮੇਸ਼ਾ ਰਿਕਾਰਡਿੰਗ ਕਰਦਾ ਹੈ ਜਦੋਂ ਵੀ Rajvir Jawanda ਆਪਣੀ ਰਾਈਡ ਕਰਦੇ ਆ। ਆਪਾਂ ਉਹਨਾਂ ਦੀਆਂ ਪੁਰਾਣੀਆਂ ਜਿਹੜੀਆਂ ਵੀਡੀਓ ਉਹ ਸੋਸ਼ਲ ਮੀਡੀਆ ਉੱਪਰ ਅੱਜ ਤੱਕ ਦੇਖਦੇ ਹੀ ਰਹੇ ਹਾਂ। ਉਹ ਉਸ ਦਿਨ ਔਨ ਕਿਉਂ ਨਹੀਂ ਸੀ? ਜੇ ਅਗਰ ਉਹ ਔਨ ਹੁੰਦਾ ਤਾਂ ਜੋ ਘਟਨਾ ਜਿਸ ਤਰੀਕੇ ਨਾਲ ਵੀ ਉਹਨਾਂ ਦੇ ਨਾਲ ਵਾਪਰੀ ਹੈ, ਉਹ ਇਨ ਬਿਨ ਸਭ ਲੋਕਾਂ ਦੇ ਸਾਹਮਣੇ ਹੋਣੀ ਸੀ ਉਸ ਰਿਕਾਰਡਿੰਗ ਦੇ ਵਿੱਚੋਂ। ਔਰ ਇਸ ਤੋਂ ਵੀ ਵੱਡੀ ਗੱਲ ਇਹ, ਜਿਸ ਨੂੰ ਜਦੋਂ ਉਹ ਘਟਨਾ ਇਹ ਵਾਲੀ ਘਟਨਾ ਵਾਪਰੀ ਹੈ, ਆਪਾਂ ਦੇਖਿਆ ਕਿ ਉਹਨਾਂ ਦੇ ਨਾਲ ਬਹੁਤ ਸਾਰੇ ਜਿਹੜੇ ਰਾਈਡਰ ਹੁੰਦੇ ਨੇ, ਉਹ ਉਸ ਵਕਤ ਉੱਥੇ ਮੌਜੂਦ ਕਿਉਂ ਨਹੀਂ ਸਨ? ਕਿਉਂਕਿ ਅਗਰ ਜਦੋਂ ਦੁਰਘਟਨਾ ਹੋਈ, ਜੇ ਜਿੰਨੇ ਉਹ ਰਾਈਡਰ ਸਨ ਉਹ ਇੱਕਦਮ ਉੱਥੋਂ ਕਿੱਥੇ ਚਲੇ ਗਏ? ਕਿਉਂਕਿ ਉਹ ਕੋਲ ਹੁੰਦੇ ਤਾਂ ਸ਼ਾਇਦ ਇੱਥੋਂ ਤੱਕ ਗੱਲ ਜਿਹੜੀ ਹੈ ਉਹ ਨਾ ਵੱਧਦੀ। ਉਹ ਤੁਰੰਤ ਜਿਹੜਾ ਉਹਨਾਂ ਨੂੰ ਫਸਟ ਏਡ ਵਗੈਰਾ ਦਿੰਦੇ, ਜਿਹਦੇ ਕਰਕੇ ਹੋ ਸਕਦਾ ਸੀ ਕਿ Rajvir Jawanda ਦੀ ਜਿਹੜੀ ਹਾਲਤ ਇੰਨੀ ਜ਼ਿਆਦਾ ਖਰਾਬ ਹੋਈ ਹੈ ਉਹ ਨਾ ਹੁੰਦੀ। ਉਹਨਾਂ 'ਚੋਂ ਅੱਜ ਤੱਕ ਕੋਈ ਵੀ ਜਿਹੜਾ ਉਹ ਅੱਜ ਤੱਕ ਮੀਡੀਆ ਦੇ ਸਾਹਮਣੇ ਜਿਹੜਾ ਉਹ ਰੂਬਰੂ ਨਹੀਂ ਹੋਇਆ, ਕਿਉਂਕਿ ਜ਼ਿਆਦਾ ਤਾਂ ਉਹੀ ਜਾਣਦੇ ਹਨ ਨਾ, ਕਿਉਂਕਿ ਉਹਨਾਂ ਨੇ ਇਹ ਸਾਰਾ ਕੁਝ ਆਪਣੇ ਅੱਖੀਂ ਦੇਖਿਆ ਹੈ। ਅਗਲੀ ਗੱਲ ਜਿਹੜੀ ਇੱਕ ਹੋਰ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਐਕਸੀਡੈਂਟ ਤੋਂ ਬਾਅਦ ਜਿਹੜੀ ਐਂਬੂਲੈਂਸ ਹੈ ਉਹ ਕਿਉਂ ਨਹੀਂ ਬੁਲਾਈ ਗਈ? ਕਿਉਂਕਿ ਐਂਬੂਲੈਂਸ ਦੇ ਵਿੱਚ ਫਸਟ ਏਡ ਵਰਗੀ ਜਿਹੜੀ ਸਹੂਲਤ ਉਹ ਹੁੰਦੀ ਹੈ, ਔਰ ਉਹਦੇ ਵਿੱਚ ਜਿਹੜਾ ਅੱਜ ਕੱਲ੍ਹ ਦੀਆਂ ਐਂਬੂਲੈਂਸ ਨੇ ਉਹਦੇ ਵਿੱਚ ਐਡਵਾਂਸ ਲਾਈਫ ਸਪੋਰਟ ਸਿਸਟਮ ਜਿਹੜਾ ਉਹ ਤਕਰੀਬਨ ਤਕਰੀਬਨ ਲੱਗਿਆ ਹੀ ਹੁੰਦਾ, ਜਿਹਦੇ 'ਚ ਆਕਸੀਜਨ ਵਗੈਰਾ ਔਰ ਇੱਕ ਡਾਕਟਰ ਉਪਲਬਧ ਹੁੰਦਾ ਜਿਹੜਾ ਮੌਕੇ 'ਤੇ ਫਸਟ ਏਡ ਦੇ ਕੇ ਜਦ ਤੱਕ ਮਰੀਜ਼ ਹਸਪਤਾਲ ਨਹੀਂ ਪਹੁੰਚ ਜਾਂਦਾ ਉਹਦੀ ਉਹ ਮਦਦ ਕਰਦਾ। ਪਰ Rajvir Jawanda ਦੇ ਮਾਮਲੇ 'ਚ ਦੇਖਿਆ ਗਿਆ ਕਿ ਉਹਨਾਂ ਨੂੰ ਇੱਕ ਪ੍ਰਾਈਵੇਟ ਕਾਰ ਰਾਹੀਂ ਹਸਪਤਾਲ ਪਹੁੰਚਾਇਆ ਗਿਆ ਔਰ ਉਹਨਾਂ ਦੀ ਜਿਹੜੀ ਧੌਣ ਦੇ ਉੱਪਰ ਸੱਟ ਸੀ, ਉਹ ਧੌਣ ਨੂੰ ਵਾਰ-ਵਾਰ ਝਟਕੇ ਲੱਗਣ 'ਤੇ ਜਿਹੜੀ ਉੱਥੋਂ ਸੁਖਮਨਾ ਨਾੜੀ ਜਾਂ ਸੁਖਮਨਾ ਤੰਤਰ ਉਹਨਾਂ ਦਾ ਸੀ ਉਹ ਸਾਰਾ ਡੈਮੇਜ ਹੋਇਆ, ਜਿਸ ਕਰਕੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਹੀ ਰਹੇ ਜਦ ਜਿੰਨੇ ਦਿਨ ਵੀ ਉਹ ਗਿਆ ਗਿਆਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਰਹੇ। ਔਰ ਅਗਲੀ ਗੱਲ ਇੱਕ ਹੋਰ ਹੈ, ਸੋਸ਼ਲ ਮੀਡੀਆ ਉੱਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੈਲਮਟ ਵੀ ਪਾਇਆ ਸੀ, ਉਹਨਾਂ ਦੇ ਸੇਫਟੀ ਜੈਕਟ ਵੀ ਜਿਹੜੀ ਹੈ ਉਹ ਪਾਈ ਹੋਈ ਸੀ, ਫਿਰ ਉਹਨਾਂ ਦੇ ਜਿਹੜੀ ਅੰਦਰੂਨੀ ਸੱਟਾਂ ਉਹ ਇੰਨੇ ਜ਼ਿਆਦਾ ਕਿਵੇਂ ਲੱਗੀਆਂ? ਕਿਉਂਕਿ ਇਹ ਦੋਨੋਂ ਜਿਹੜੇ ਹੁੰਦੇ ਨੇ ਹੈਲਮਟ ਔਰ ਸੇਫਟੀ ਜੈਕਟ, ਇਹ ਸੱਟ ਲੱਗਣ ਤੋਂ ਬਚਾਉਂਦੇ ਨੇ, ਪਰ ਫਿਰ ਵੀ ਉਹਨਾਂ ਦੇ ਜਿਹੜੀਆਂ ਅੰਦਰੂਨੀ ਇੰਨੀਆਂ ਜ਼ਿਆਦਾ ਸੱਟਾਂ ਲੱਗੀਆਂ ਜਿਹਦੇ ਕਰਕੇ ਉਹਨਾਂ ਦੀ ਬਾਡੀ ਦੇ ਬਾਕੀ ਸਾਰੇ ਔਰਗਨ ਔਰ ਜਿਹੜਾ ਦਿਮਾਗ ਸੀ ਉਹਨੇ ਰਿਸਪੌਂਸ ਕਰਨਾ ਬੰਦ ਕਰ ਦਿੱਤਾ ਸੀ। ਇਹ ਵੀ ਇੱਕ ਅਜੇ ਰਹੱਸ ਬਣਿਆ ਹੋਇਆ ਕਿ ਉੱਧਰੋਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਹਸਪਤਾਲ ਵਾਲਿਆਂ ਨੇ ਵੀ ਜਿਹੜਾ ਹੈਗਾ ਬਹੁਤ ਸਾਰੇ ਜਿਹੜੇ ਤੱਥ ਨੇ ਉਹ ਛੁਪਾ ਲਏ ਨੇ। ਹੋ ਸਕਦਾ ਜਦ Rajvir Jawanda ਨੂੰ ਹਸਪਤਾਲ ਲਿਆ ਕੇ ਫੋਰਟਿਸ ਦੇ ਵਿੱਚ ਦਾਖਲ ਕਰਵਾਇਆ ਗਿਆ ਹੋਵੇ, ਕਿਉਂਕਿ ਹੋ ਸਕਦਾ ਉਸ ਵੇਲੇ ਉਹ ਇਸ ਦੁਨੀਆ 'ਤੇ ਸੀ ਵੀ ਜਾਂ ਨਹੀਂ, ਇਹ ਤਾਂ ਹਸਪਤਾਲ ਵਾਲੇ ਹੀ ਜਾਣਦੇ ਨੇ। ਕਿਉਂਕਿ ਇਲਾਜ ਦੇ ਦੌਰਾਨ ਬਹੁਤ ਸਾਰੇ ਜਿਹੜੇ ਬੁਲੇਟਿਨ ਜਾਰੀ ਕੀਤੇ ਗਏ, ਸਿਰਫ ਇੱਕੋ ਗੱਲ ਕਹਿ ਕੇ ਬੁਲੇਟਿਨ ਖਤਮ ਕਰ ਦਿੱਤਾ ਜਾਂਦਾ ਸੀ ਕਿ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਜਿੱਥੇ ਹੋਰ ਬਾਹਰ ਦੇ ਜਿਹੜੇ ਡਾਕਟਰ ਨੇ ਉਹ ਬੁਲਾਏ ਜਾ ਸਕਦੇ ਸੀ, ਕਿਉਂਕਿ Rajvir Jawanda ਇੱਕ ਅਮੀਰ ਫੈਮਿਲੀ ਤੋਂ ਸੀ, ਉਹਨਾਂ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਪਰਿਵਾਰ ਨੂੰ ਇਹ ਗਾਈਡ ਕਰਨਾ ਚਾਹੀਦਾ ਸੀ ਕਿ ਅਸੀਂ ਬਾਹਰੋਂ ਡਾਕਟਰ ਮੰਗਵਾਉਣਾ ਹੈ ਜਿਹਦੀ ਫੀਸ ਤੁਹਾਨੂੰ ਪੇ ਕਰਨੀ ਪਏਗੀ, ਤਾਂ ਕਿ ਕੁਛ ਪਤਾ ਤਾਂ ਲੱਗਦਾ ਕਿ ਵਾਕਈ Rajvir Jawanda ਹਨ ਵੀ ਸਾਂ ਸੀ ਜਾਂ ਨਹੀਂ ਸਨ। ਕਿਉਂਕਿ ਅਗਰ ਬਾਹਰੋਂ ਡਾਕਟਰ ਆਉਂਦਾ ਤਾਂ ਉਹਨੇ ਇਹ ਵਾਲਾ ਜਿਹੜਾ ਤੱਥ ਸੀ, ਇਹ ਵਾਲਾ ਜਿਹੜਾ ਸੱਚ ਸੀ, ਉਹ ਲੋਕਾਂ ਦੇ ਸਾਹਮਣੇ ਜ਼ਰੂਰ ਉਜਾਗਰ ਕਰ ਦੇਣਾ ਸੀ। ਕਿਉਂਕਿ ਨੇੜੇ ਹੀ ਪੀ ਜੀ ਆਈ ਹੈ, ਉੱਥੋਂ ਵੀ ਜਿਹੜਾ ਇੰਨੇ ਇੰਨੇ ਵੱਡੇ ਮਾਹਰ ਡਾਕਟਰ ਦੇ ਜਿਹੜੇ ਉੱਥੇ ਪੈਨਲ ਬਣੇ ਹੋਏ ਨੇ, ਉਹਨਾਂ ਚੋਂ ਵੀ ਕਿਸੇ ਦੀ ਮਦਦ ਨਹੀਂ ਲਈ ਗਈ। ਨਾ ਹੀ ਅੱਜ ਤੱਕ ਹਸਪਤਾਲ ਵਾਲਿਆਂ ਨੇ ਕੋਈ ਉਹਨਾਂ ਦੀ ਰਿਪੋਰਟ ਜਿਹੜੀ ਐਮ ਆਰ ਆਈ ਵਗੈਰਾ ਉਹ ਪਰਿਵਾਰ ਵਾਲਿਆਂ ਨੂੰ ਦਿੱਤੀ ਸੀ ਇਲਾਜ ਦੇ ਦੌਰਾਨ। ਅੱਜ ਦੇ ਦਿੱਤੀ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇਲਾਜ ਦੇ ਦੌਰਾਨ ਉਹਨਾਂ ਨੂੰ ਉਹ ਮੁਹੱਈਆ ਕਦੀ ਵੀ ਨਹੀਂ ਕਰਵਾਈ ਗਈ ਕਿ ਉਹ ਕਿਤੋਂ ਹੋਰ ਜਿਹੜੀ ਆ ਆਪਣੇ ਬੱਚੇ ਦੇ ਇਲਾਜ ਬਾਰੇ ਸਲਾਹ ਲੈ ਸਕਦੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਆ ਰਹੀਆਂ ਨੇ, ਅੱਗੇ ਆਉਣਗੀਆਂ ਵੀ, ਪਰ ਜੋ ਉਸ ਪਰਿਵਾਰ ਨਾਲ ਹੋਇਆ ਉਹ ਦੁਬਾਰਾ ਪਰਮਾਤਮਾ ਕਿਸੇ ਦੇ ਨਾਲ ਵੀ ਨਾ ਕਰੇ। ਹੋਰ ਤਾਜ਼ਾ ਅਪਡੇਟ ਲਈ ਮੇਰੇ ਨਾਲ ਬਣੇ ਰਹੋ। ਧੰਨਵਾਦ।